ਲਓ ਜੀ, ਇੱਕ ਨਵੀਂ ਡਿਜ਼ਾਈਨਿੰਗ ਦੇ ਨਾਲ ਨਵਾਂ suit needle work plus handwork ਦੇ ਵਿੱਚ ਰੈਡੀ ਹੋਇਆ ਹੋਇਆ ਜੀ। ਸਾਰਾ ਹੱਥੀਂ ਕੰਮ ਕੀਤਾ ਹੋਇਆ ਸੂਟ ਦਾ, ਇਹ ਮਸ਼ੀਨੀ ਸੂਟ ਨਹੀਂ ਹੈਗਾ ਜੀ। ਚੈੱਕ ਕਰ ਸਕਦੇ ਹੋ ਕਿੰਨੀ ਸਫਾਈ ਨਾਲ ਵਿੱਚ ਬਰੀਕ ਬੂਟੀਆਂ ਵੀ ਪਾਈਆਂ ਹੋਈਆਂ ਨੇ। ਦੇਖੋ ਜੀ, ਸਫਾਈ ਦੇਖੋ ਤੁਸੀਂ, ਜ਼ੂਮ ਕਰਕੇ ਦਿਖਾਉਣੇ ਆ। ਤੇ ਨਾਲ ਇੱਕ ਗਲਾ ਜਿਹੜਾ ਬਣਿਆ ਹੋਇਆ, ਬਹੁਤ ਹੀ ਸੋਹਣੀ ਡਿਜ਼ਾਈਨਿੰਗ, ਫੁੱਲ ਹੈਵੀ, ਸਾਰਾ handwork ਆ ਜੀ ਇਹ। ਨਾਲ ਹੀ ਇਹ ਬਾਜੂ ਬਣੀ ਹੋਈ ਹੈ ਇਹਦੀ। ਤੇ ਜੋ ਬਹੁਤ ਹੀ ਅੱਜ ਕੱਲ੍ਹ ਇਹ ਡਿਜ਼ਾਈਨ ਆ ਜਿਹੜਾ trending ਦੇ ਵਿੱਚ ਚੱਲ ਰਿਹਾ ਜੀ। ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ, ਡਿਜ਼ਾਈਨ ਚੈੱਕ ਕਰੋ, ਆਪਣਾ ਪਸੰਦ ਕਰੋ ਤੇ WhatsApp ਦੇ ਉੱਤੇ ਇਹਨਾਂ ਨੂੰ ਹੈਲੋ ਕਰੋ, ਸਕਰੀਨਸ਼ਾਟ ਆ ਜਿਹੜਾ WhatsApp ਤੇ ਭੇਜੋ ਇਹਨਾਂ ਕੋਲੇ। ਤੇ ਜੇ ਤੁਸੀਂ ਸੂਟ ਸਿਲਾਈ ਵੀ ਕਰਾਉਣਾ, ਕਢਾਈ ਕਰਕੇ ਸਿਲਾਈ ਕਰਕੇ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕਰ ਦੇਣਗੇ ਜੀ। ਤੁਸੀਂ ਸਿਰਫ WhatsApp ਤੇ ਹੈਲੋ ਕਰੋ, ਸਾਰੀ ਜਾਣਕਾਰੀ ਤੁਹਾਨੂੰ WhatsApp ਦੁਆਰਾ ਜਾਂ ਕਾਲ ਦੁਆਰਾ ਦਿੱਤੀ ਜਾਊਗੀ।